ਦੇਖ ਸਕਦੇ ਹੋ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਨੇ ਸ਼ਰਧਾਲੂ ਇੱਥੇ ਪਹੁੰਚੇ ਹੋਏ ਨੇ। ਨਵਰਾਤਰੇ ਜਿਹੜੇ ਮਨਾਏ ਜਾਂਦੇ ਨੇ, ਨੌ ਰਾਤ ਜਿਹੜੀਆਂ ਨੇ ਇਹ ਇਸ ਤਰੀਕੇ ਦੇ ਨਾਲ ਮਨਾਈਆਂ ਜਾਂਦੀਆਂ ਨੇ। ਨੌ ਰਾਤ, ਨੌ ਦਿਨ ਜਿਹੜੇ ਨੇ ਉਹ ਦੁਰਗਾ ਮਾਤਾ ਦੇ ਨੌ ਰੂਪ ਜਿਹੜੇ ਨੇ ਉਹਨਾਂ ਨੂੰ ਸਮਰਪਿਤ ਹੁੰਦੇ ਨੇ, ਕਿਉਂਕਿ ਜਿਸ ਵਕਤ ਦੈਤਿਆ ਦੇ ਨਾਲ ਲੜਾਈ ਕਰਨੀ ਸੀਗੀ ਉਸ ਵਕਤ ਦੁਰਗਾ ਮਾਤਾ ਨੇ ਨੌ ਰੂਪ ਧਾਰਨ ਕੀਤੇ ਸੀਗੇ ਔਰ ਉਹ ਨੌ ਰੂਪਾਂ ਨੂੰ ਜਿਹੜਾ ਹੈ ਉਹ ਸਮਰਪਿਤ ਇਹ ਨੌ ਦਿਨ ਹੁੰਦੇ ਨੇ। ਨੌ ਦਿਨ ਦੇ ਲਈ ਲੋਕ ਵਰਤ ਕਰਦੇ ਨੇ ਔਰ ਦਸ਼ਮੀ ਤੇ ਜਿਹੜਾ ਹੈ ਉਹ ਵਰਤ ਤੋੜਿਆ ਜਾਂਦਾ ਹੈ। ਲੋਕ ਪਹੁੰਚੇ ਹੋਏ ਨੇ, ਗੱਲਬਾਤ ਕਰਾਂਗੇ। ਕੀ ਨਾਮ ਹੈ ਸਰ ਤੁਹਾਡਾ?
सोनू कुमार।
ਸੋਨੂ ਜੀ, ਕਿੱਥੋਂ ਦੀ ਆਏ ਹੋ ਤੁਸੀਂ?
यही मनी माजरा से।
ਮਨੀ ਮਾਜਰਾ ਤੋਂ ਆਏ ਹੋ। ਪਹਿਲੇ ਦਿਨ ਹੈ ਅੱਜ, ਨਵਰਾਤਰੀ ਦਾ ਪਹਿਲਾ ਦਿਨ ਹੈ, ਮਾਤਾ ਦੇ ਦਰਬਾਰ 'ਚ ਪਹੁੰਚੇ ਹੋ, ਕੀ ਇੱਛਾਵਾਂ ਲੈ ਕੇ ਪਹੁੰਚੇ ਹੋ ਅੱਜ ਇੱਥੇ?
बस इच्छा यही है जी, सब में सुख शांति बनी रहे। वैसे आज मेरी बेटी का बर्थडे, हम इसलिए दर्शन करने के लिए आए थे।
ਅੱਛਾ, ਬੇਟੀ ਦਾ ਬਰਥਡੇ ਹੈ ਅੱਜ, ਦੁਰਗਾ ਮਾਤਾ ਦਾ ਦਿਨ ਹੈ ਸ਼ੁਰੂ ਹੋਇਆ, ਬੇਟੀ ਦਾ ਬਰਥਡੇ ਹੈ, ਉਹਦੇ ਲਈ ਆਸ਼ੀਰਵਾਦ ਲੈਣ ਪਹੁੰਚੇ ਹੋ?
हाँ जी, हाँ जी, हाँ जी।
ਬਿਲਕੁਲ, ਦੇਖੋ ਕਿਸ ਤਰੀਕੇ ਦੇ ਨਾਲ ਲੋਕ ਜਿਹੜੇ ਨੇ ਉਹ ਪਹੁੰਚਦੇ ਨੇ, ਸ਼ਰਧਾ ਦੇ ਨਾਲ ਪਹੁੰਚਦੇ ਨੇ। ਇੱਥੇ ਹੋਰ ਵੀ ਲੋਕੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਮੈਮ, ਕੀ ਨਾਮ ਹੈ ਤੁਹਾਡਾ?
सोनिया।
ਸੋਨੀਆ ਜੀ, ਅੱਜ ਮਾਤਾ ਦੇ ਦਰਬਾਰ 'ਚ ਪਹੁੰਚੇ ਹੋ, ਨਵਰਾਤਰੇ ਦਾ ਪਹਿਲਾ ਦਿਨ ਹੈ, ਕੀ ਇੱਛਾਵਾਂ ਲੈ ਕੇ ਪਹੁੰਚੇ ਹੋ ਇੱਥੇ, ਕੀ ਇੱਛਾਵਾਂ ਦੇ ਨਾਲ ਪਹੁੰਚੇ ਹੋ?
माता जी प्रसाद लेकर पूछे माता के दरबार में।
ਅੱਜ ਮਾਤਾ ਦੇ ਦਰਬਾਰ ਦੇ ਵਿੱਚ ਪਹਿਲਾ ਨਵਰਾਤਰਾ ਹੈ, ਕੀ ਉਪਵਾਸ ਕਰਦੇ ਹੋ ਤੁਸੀਂ ਨੌ ਦੇ ਨੌ ਦਿਨ?
नहीं जी, मत्था टेकने के लिए आए। हाँ जी।
ਦੇਖੋ, ਬਿਲਕੁਲ ਲੋਕ ਜਿਹੜੇ ਨੇ ਆਂਦੇ ਨੇ ਇੱਥੇ, ਕੁਝ ਨਤਮਸਤਕ ਹੋਣ ਦੇ ਲਈ ਆ ਰਹੇ ਨੇ, ਕੁਝ ਜਿਹੜੇ ਨੇ ਉਹ ਕੁਝ ਖਾਸ ਦਿਨ ਮੰਨ ਕੇ ਉਸ ਨੂੰ ਸੈਲੀਬ੍ਰੇਟ ਕਰਨ ਦੇ ਲਈ ਆਂਦੇ ਨੇ। ਹੋਰ ਵੀ ਲੋਕੀ ਆਉਣਗੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ। ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਅਜੇ ਕੁਮਾਰ ਹੈ ਜੀ।
ਅਰੇ ਜੀ, ਕਿੱਥੋਂ ਦੀ ਆਏ ਹੋ ਤੁਸੀਂ?
ਮੈਂ ਖਰੜ ਤੋਂ ਆਇਆ ਜੀ।
ਇਕੱਲੇ ਆਏ ਹੋ, ਪਰਿਵਾਰ ਦੇ ਨਾਲ ਆਏ ਹੋ?
ਪੂਰੇ ਪਰਿਵਾਰ ਦੇ ਨਾਲ ਆਇਆ ਜੀ।
ਪੂਰੇ ਪਰਿਵਾਰ ਦੇ ਨਾਲ ਆਏ ਹੋ। ਹਰ ਸਾਲ ਆਉਂਦੇ ਹੋ ਨਵਰਾਤਰੇ?
ਹਾਂਜੀ ਹਾਂਜੀ, ਹਰ ਸਾਲ ਆਉਂਦੇ ਜੀ।
ਅੱਜ ਪਹਿਲਾ ਦਿਨ ਹੈ, ਪਰਿਵਾਰ ਦੇ ਨਾਲ ਜਿਸ ਵਕਤ ਤੁਸੀਂ ਪਹੁੰਚੇ ਹੋ, ਕੀ ਕੀ ਇੱਛਾਵਾਂ ਲੈ ਕੇ ਪਹੁੰਚੇ ਹੋ ਇੱਥੇ ਮਾਤਾ ਦੇ ਦਰਬਾਰ 'ਚ ਪਹੁੰਚੇ?
ਨਹੀਂ, ਪਰਿਵਾਰ ਦੀ ਖੁਸ਼ੀ ਲਈ ਪਰਿਵਾਰ ਪਹੁੰਚਦੇ ਆ ਜੀ। ਨਾਲੇ ਨੰਬਰ ਦੋ, ਹਰ ਵਾਰ ਆਉਂਦੇ ਆ, ਪਰਿਵਾਰ ਦੇ ਨਾਲ ਆਉਂਦੇ ਆ। ਤੇ ਦੂਸਰੀ ਚੀਜ਼ ਹੈ ਕਿ ਮਾਤਾ ਨੇ ਪਹਿਲਾਂ ਹੀ ਹਮਨੇ ਬਹੁਤ ਕਿਰਪਾ ਹੋਈ ਹੋਈ ਆ, ਇਸ ਕਰਕੇ।
ਅੱਛਾ, ਜਿਸ ਵਕਤ ਤੁਸੀਂ ਕਿਹਾ ਮਾਤਾ ਦੀ ਬਹੁਤ ਕਿਰਪਾ ਹੋਈ ਹੋਈ ਹੈ, ਅੱਜ ਵੀ ਇੱਕ ਬਹੁਤ ਖਾਸ ਦਿਨ ਹੈਗਾ ਹੈ, ਅੱਜ ਕੀ ਕੀ ਇੱਛਾਵਾਂ ਲੈ ਕੇ ਕਿਹੜੀਆਂ ਪਹੁੰਚੇ ਹੋ ਤੁਸੀਂ, ਕਿਉਂਕਿ ਪਹਿਲਾਂ ਤੁਹਾਡੀ ਇੱਛਾਵਾਂ ਪੂਰੀਆਂ ਨੇ?
ਪੂਰੀਆਂ ਇੱਛਾਵਾਂ ਮਾਤਾ ਦੀ ਹੈ, ਲੇਕਿਨ ਅੱਜ ਪਹਿਲਾ ਨਰਾਤਾ ਸੀ, ਇਸ ਕਰਕੇ ਮਨ ਦੇ ਖੁਆਇਸ਼ ਸੀ ਕਿ ਬਿਨਾਂ ਕੁਝ ਖਾਏ ਪੀਏ, ਠੀਕ ਹੈ ਨਾ, ਮਾਤਾ ਦੇ ਦਰਸ਼ਨ ਕਰਨੇ ਆ।
ਦੇਖੋ, ਬਿਲਕੁਲ ਬਿਨਾਂ ਕੁਝ ਖਾਏ ਪੀਏ ਕਹਿੰਦੇ ਮਾਤਾ ਦੇ ਦਰਸ਼ਨ ਕਰਨ ਦੇ ਲਈ ਪਹੁੰਚੇ ਆ। ਹੋਰ ਵੀ ਲੋਕ ਮੌਜੂਦ ਨੇ। ਸਰ, ਕੀ ਨਾਮ ਹੈ ਤੁਹਾਡਾ?
ਪ੍ਰਮੋਦ ਕੁਮਾਰ।
ਮਨਮੋਹਨ ਜੀ, ਕਿੱਥੋਂ ਦੀ ਆਏ ਹੋ?
ਮੈਂ ਬਲੌਂਗੀ ਮੋਹਾਲੀ।
ਬਲੌਂਗੀ ਤੋਂ ਆਏ ਹੋ। ਅੱਛਾ, ਅੱਜ ਇਕੱਲੇ ਆਏ ਹੋ, ਪਰਿਵਾਰ ਦੇ ਨਾਲ ਆਏ ਹੋ?
ਮਾਤਾ ਨਾਲ ਆਇਆ।
ਮਾਤਾ ਜੀ ਦੇ ਨਾਲ ਆਏ ਹੋ। ਮਾਤਾ ਜੀ ਨਮਸਤੇ, ਜੈ ਮਾਤਾ ਦੀ।
ਨਮਸਤੇ, ਜੈ ਮਾਤਾ ਦੀ।
ਤੁਹਾਡੇ ਨਾਲ ਗੱਲਬਾਤ ਮਾਤਾ ਜੀ ਦੇ ਨਾਲ ਵੀ ਕਰਾਂਗੇ, ਲੇਕਿਨ ਬਜ਼ੁਰਗ ਨੇ। ਲੇਕਿਨ ਜਿਸ ਵਕਤ ਕਿੰਨੀ ਕੁ ਦੇਰ ਦੇ ਲਾਈਨ ਦੇ ਵਿੱਚ ਖੜੇ ਸੀ?
ਦੋ ਘੰਟੇ ਲੱਗ ਗਏ।
ਦੋ ਘੰਟੇ ਲੱਗ ਗਏ। ਪਿੱਛੇ ਕਿੰਨਾ ਕੁ ਰਸ਼ ਹੈ ਲੋਕਾਂ ਦਾ?
ਪਿੱਛੇ ਤਾਂ ਬਹੁਤ ਰਸ਼ ਵੱਧ ਗਿਆ, ਘੱਟੋ ਬਹੁਤ ਜ਼ਿਆਦਾ ਰਸ਼, ਬਾਹਰ ਦਾ ਲਾਈਨ ਚਲੀ ਗਈ ਹੁਣ ਤਾਂ।
ਹਰ ਸਾਲ ਇੱਥੇ ਆਉਂਦੇ ਹੋ ਕਿ ਕਦੇ ਕਦੇ?
ਹਰ ਸਾਲ, ਹਰ ਸਾਲ ਦੋ ਵਾਰ।
ਸਾਲ 'ਚ ਦੋਨੋਂ ਵਾਰ ਨਵਰਾਤਰੇ ਹੁੰਦੇ ਤਦ ਤਦ ਆਉਂਦੇ ਹੋ। ਵਰਤ ਵੀ ਕਰਦੇ ਹੋ?
ਹਾਂਜੀ।
ਵਰਤ ਵੀ ਕਰਦੇ ਹੋ?
ਹਾਂਜੀ, ਵਰਤ ਵੀ ਕਰਦੇ ਹਾਂ।
ਨੌ ਦੇ ਨੌ ਦਿਨ ਵਰਤ?
ਨਹੀਂ, ਦੋ ਦਿਨ।
ਦਿਨ, ਅੰਤ ਦੇ ਦੋ ਦਿਨ। ਬਿਲਕੁਲ, ਦੇਖੋ ਇਹ ਲੋਕ ਕਰਦੇ ਨੇ ਕਿ ਨੌਂ ਦਿਨ ਜਿਹੜਾ ਹੈ ਕੁਝ ਲੋਕ ਉਪਵਾਸ ਕਰਦੇ ਨੇ, ਨਹੀਂ ਲੇ- ਲੇਕਿਨ ਕੁਝ ਲੋਕ ਜਿਹੜੇ ਨੇ ਅੰਤ ਦੇ ਵਿੱਚ ਦੋ ਦਿਨ ਦਾ ਜੋੜਾ ਕਰਕੇ ਜਿਹੜਾ ਉਹ ਦਸ਼ਮੀ ਤੇ ਆਪਣਾ ਉਪਵਾਸ ਤੋੜਿਆ ਜਾਂਦਾ ਹੈ। ਲੇਕਿਨ ਇਸ ਉਪਵਾਸ ਦੇ ਵਿੱਚ ਵੀ ਜਿਹੜਾ ਉਹ ਕੁਝ ਖਾਸ ਤਰੀਕੇ ਦੀਆਂ ਚੀਜ਼ਾਂ ਹੁੰਦੀਆਂ ਨੇ ਜਿਨ੍ਹਾਂ ਨੂੰ ਖਾਣਾ ਹੁੰਦਾ ਹੈ। ਲੇਕਿਨ ਤੁਹਾਨੂੰ ਇਹ ਇਕੱਠ ਜਿਹੜਾ ਲੋਕਾਂ ਦਾ ਜ਼ਰੂਰ ਦਿਖਾਵਾਂਗੇ। ਬੱਚਿਆਂ ਦੇ ਨਾਲ ਵੀ ਮਾਤਾ ਪਿਤਾ ਪਹੁੰਚੇ ਹੋਏ ਨੇ। ਕੀ ਨਾਮ ਹੈ ਸਰ ਤੁਹਾਡਾ?
ਕਮਲ ਸ਼ਰਮਾ ਜੀ।
ਕਮਲ ਜੀ, ਕਿੱਥੋਂ ਦੀ ਆਏ ਹੋ?
ਅਸੀਂ ਰਾਜਪੁਰੇ ਤੋਂ ਆਏ ਮੈਮ।
ਰਾਜਪੁਰੇ ਤੋਂ ਇੱਥੇ ਪਹੁੰਚੇ ਹੋ ਤੁਸੀਂ ਮਾਨਸਾ ਦੇਵੀ ਮੰਦਿਰ। ਕਿੰਨੇ ਕਿੰਨੇ ਲੋਕ ਨਾਲ ਨੇ ਤੁਹਾਡੇ?
ਸਾਡੇ ਨਾਲ ਮੈਮ ਸਾਰੇ ਫੈਮਿਲੀ ਮੈਂਬਰ ਹੈ ਸਾਡੇ, ਮੇਰੇ ਵਾਈਫ ਹੈ, ਮੇਰੇ ਮਦਰ ਹੈ, ਫਾਦਰ ਸਾਹਿਬ ਹੈ। ਹਾਂਜੀ, ਵਿਦ ਫੈਮਿਲੀ ਆਏ।
ਤੁਹਾਡੇ ਵਾਈਫ ਇੱਧਰ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ। ਕੀ ਨਾਮ ਹੈ?
ਸੀਮਾ ਸ਼ਰਮਾ।
ਸੀਮਾ ਜੀ, ਬੱਚੇ ਨਾਲ ਪਹੁੰਚੇ ਨੇ, ਅੱਜ ਮਾਤਾ ਰਾਣੀ ਦਾ ਦਿਨ ਹੈਗਾ ਹੈ। ਬੱਚਿਆਂ ਨੂੰ ਕੀ ਸਿੱਖਿਆ ਦਿੰਦੇ ਹੋ, ਕਿਉਂਕਿ ਮਾਤਾ ਰਾਣੀ ਨੇ ਦੈਤਿਆਂ ਨੂੰ ਹਰਾਇਆ ਸੀ ਨੌਂ ਦਿਨ?
ਹਾਂਜੀ, ਮਾਤਾ ਰਾਣੀ ਹਮੇਸ਼ਾ ਬੱਚਿਆਂ ਦੀ ਰੱਖਿਆ ਕਰੇ ਤੇ ਐਦਾਂ ਹੀ ਅਸੀਂ ਸ- ਸੱਚ ਦੇ ਰਸਤੇ ਤੇ ਚੱਲੀਏ।
ਦੇਖੋ ਬਿਲਕੁਲ ਤੁਸੀਂ ਅੱਜ ਇੱਥੇ ਪ੍ਰਸਾਦ ਵੀ ਲੈ ਕੇ ਪਹੁੰਚੇ ਹੋ, ਕੀ ਕੀ ਲੈ ਕੇ ਪਹੁੰਚੇ ਹੋ?
ਇਸ 'ਚ ਮਾਤਾ ਦਾ ਨਾਰੀਅਲ ਹੈ, ਚੁੰਨੀ ਹੈ, ਮਾਤਾ ਦੀ ਕੜਾਹੀ ਪ੍ਰਸ਼ਾਦ ਹੈ। ਬੱਚੇ ਦਾ ਮੁੰਡਨ ਕਰਾਇਆ ਅੱਜ ਅਸੀਂ, ਬੱਚੇ ਦੇ ਸੁੱਖ ਕਰਵਾਉਣਾ ਹੈ।
ਅੱਛਾ, ਬੱਚੇ ਦਾ ਮੁੰਨਣ ਵੀ ਇੱਥੇ ਹੀ ਕਰਵਾਇਆ?
ਹਾਂਜੀ ਹਾਂ, ਇੱਥੇ ਹੀ ਕਰਵਾਇਆ।
ਮੁੰਡਨ ਹੋਇਆ ਜੀ ਇਹਦਾ ਬੱਚੇ ਦਾ, ਸੋ ਅੱਜ ਪਹਿਲਾ ਨਰਾਤਾ ਸੀਗਾ ਸਾਡਾ ਸੁਭਾਗੇ, ਅੱਜ ਦੇਖੋ ਪਹਿਲੇ ਨਰਾਤੇ ਬੱਚੇ ਦਾ ਮੁੰਡਨ ਹੋਇਆ ਤਾਂ।
ਕਿਆ ਬਾਤ ਹੈ! ਦੇਖੋ ਇਹ ਚੀਜ਼ਾਂ ਜਿਹੜੀਆਂ ਨੇ ਉਹ ਮਾਤਾ ਦੇ ਦਰਬਾਰ ਦੇ ਵਿੱਚ ਜਿਹੜੀਆਂ ਨੇ ਕੀਤੀਆਂ ਜਾਂਦੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਜਿਹੜਾ ਇਹ ਇਕੱਠ ਹੈ ਇਹ ਵਧਦਾ ਜਾ ਰਿਹਾ। ਪਿੱਛੇ ਇਹ ਦੱਸਿਆ ਜਾ ਰਿਹਾ ਕਿ ਦੋ ਦੋ ਤਿੰਨ ਤਿੰਨ ਘੰਟੇ ਲੋਕਾਂ ਨੂੰ ਲਾਈਨ ਦੇ ਵਿੱਚ ਲੱਗਣਾ ਪੈ ਰਿਹਾ। ਉਸ ਤੋਂ ਬਾਅਦ ਜਿਹੜਾ ਉਹਨਾਂ ਦੀ ਵਾਰੀ ਆਉਂਦੀ ਹੈ। ਸਰ, ਕੀ ਨਾਮ ਹੈ ਤੁਹਾਡਾ?
ਅਸ਼ੋਕ ਕੁਮਾਰ।
ਸਰ, ਕਿੱਥੋਂ ਦੀ ਆਏ ਹੋ ਤੁਸੀਂ?
ਸ਼ਿਮਲੇ ਤੋਂ ਆਇਆ ਜੀ।
ਸ਼ਿਮਲੇ ਤੋਂ ਤੁਸੀਂ ਮਨਸਾ ਦੇਵੀ ਪਹੁੰਚੇ ਹੋ।
ਹਾਂਜੀ ਹਾਂਜੀ ਹਾਂਜੀ।
ਸਰ, ਹਰ ਸਾਲ ਪਹੁੰਚਦੇ ਹੋ, ਕਿਸ ਤਰੀਕੇ ਨਾਲ?
ਨਹੀਂ ਜੀ, ਪਹਿਲੀ ਵਾਰ ਆਇਆ ਜੀ। ਵੈਸੇ ਤਾਂ ਕਈ ਵਾਰੀ ਆਏ, ਪਰ ਅੱਜ ਨਵਰਾਤਰੇ 'ਚ ਪਹਿਲੀ ਵਾਰ ਆਇਆ ਜੀ।
ਨਵਰਾਤਰਿਆਂ ਦੇ ਵਿੱਚ ਕੁਝ ਖਾਸ ਇੱਛਾਵਾਂ ਲੈ ਕੇ ਪਹੁੰਚੇ ਹੋ ਮਾਤਾ ਦੇ ਦਰਬਾਰ ਦੇ?
ਬਸ ਜੈ ਮਾਤਾ ਦੀ, ਸਭ ਠੀਕ ਹੈ ਜੀ।
ਬਿਲਕੁਲ ਸਭ ਠੀਕ ਹੈ, ਜੈ ਮਾਤਾ ਦੀ ਕਹਿ ਕੇ ਜਿਹੜਾ ਉਹ ਲੋਕ ਇੱਥੇ ਜ਼ਰੂਰ ਪਹੁੰਚ ਰਹੇ ਨੇ।